ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਕਾਰ ਸੇਵਾ ਗੁਰਦੁਆਰਾ ਸੁੱਖਾਂ ਦਾ ਸਾਗਰ, ਸੁਖਸਾਗਰ ਸਾਹਿਬ। ਬਾਹਰ ਚੱਲ ਰਿਹਾ ਲੰਗਰ, ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਸਦਕੇ। ਮਲੇਰਕੋਟਲੇ ਤੋਂ ਲੁਧਿਆਣੇ ਵਾਲੀ ਰੋਡ ਤੇ ਸਥਿਤ ਗੁਰਦੁਆਰਾ ਸੁਖਸਾਗਰ ਸਾਹਿਬ। ਦੇਖੋ, ਮਹਾਰਾਜ ਦੀ ਅਪਾਰ ਕਿਰਪਾ ਹੈ। ਰਾਹ ਜਾਂਦੇ ਹੋਏ ਰਾਹ ਦੇ ਵਿੱਚ ਇੱਧਰ ਕੋਈ ਢਾਬੇ ਬਹੁਤ ਜ਼ਿਆਦਾ ਘੱਟ ਨੇ, ਹੈ ਹੀ ਨਹੀਂ ਢਾਬੇ ਨੇ। ਚਲੋ, ਰਾਹ ਦੇ ਵਿੱਚ ਜਾਂਦੇ ਨਾਲੇ ਬਹਾਨੇ ਸਿਰ ਸਾਰੇ ਮੱਥਾ ਟੇਕ ਲੈਂਦੇ ਨੇ ਤੇ ਆਪਦਾ ਪ੍ਰਸ਼ਾਦਾ ਪਾਣੀ ਛਕ ਕੇ ਆਪਦੇ ਕੰਮਕਾਰ ਨੂੰ ਚਲੇ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਕੋਈ ਰਾਹ 'ਚ ਲੰਗਰ ਪਾਣੀ, ਮਿੱਠੇ ਚੌਲ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਛਕ ਕੇ ਚਲਾ ਜਾਂਦਾ ਹੈ। ਲੱਸੀ, ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਚੱਲ ਰਹੇ ਲੰਗਰ ਦੇ ਵਿੱਚ ਸਹਿਯੋਗ ਦਿਓ। ਤਿਲ ਫੁੱਲ ਜੋ ਵੀ ਆਪ ਦੇ ਵਿੱਚ ਸ਼ਰਧਾ ਹੈ, ਲੰਗਰ ਚੱਲਦਾ ਹੈ, ਲਸਣ ਦੀ ਜ਼ਰੂਰਤ ਵੀ ਹੁੰਦੀ ਹੈ, ਜੋ ਵੀ ਤੁਹਾਡੀ ਭਾਵਨਾ ਹੈ ਲੰਗਰ ਦੇ ਵਿੱਚ ਦੇਣ ਦੀ ਕਪੈਸਿਟੀ ਹੈ, ਤਿਲ ਫੁੱਲ ਜੋ ਵੀ ਪਾਉਣਾ ਚਾਹੁੰਦੇ ਜ਼ਰੂਰ ਪਾਇਆ ਕਰੋ ਕਿ ਸੰਤ ਮਹਾਰਾਜ ਦਾ ਚੱਲ ਰਿਹਾ ਭੰਡਾਰਾ ਉਹ ਆਪ ਦੇ ਵੀ ਸਹਾਈ ਹੋਵੇ, ਕਿਉਂਕਿ ਸੀਜ਼ਨ ਆ ਚੁੱਕਿਆ ਹੈ ਕਣਕ ਦਾ। ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਸਾਰੀ ਸੰਗਤ ਨੂੰ ਮਿਹਰਾਂ ਭਰਿਆ ਹੱਥ ਰੱਖਿਓ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਤਿਲ ਫੁੱਲ ਜੋ ਅਚਾਰ ਦਾਣਾ ਜੋ ਵੀ ਸ਼ਰਧਾ ਹੈ, ਜ਼ਰੂਰ ਦਾਨ ਪੁੰਨ ਕਰਕੇ ਜਾਇਆ ਕਰੋ। ਸੁਖਸਾਗਰ ਸਾਹਿਬ ਲੰਗਰ ਚੱਲਦੇ ਵਿੱਚ ਸੰਤ ਮਹਾਰਾਜ ਆਪ ਦੀਆਂ ਸ਼ੁਭ ਭਾਵਨਾ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੀਬੇ ਰਾਣੇ
ਸਾਰੀ ਹੀ ਸੰਗਤ ਨੂੰ ਬੇਨਤੀ ਹੈ, ਦੁਬਾਰ ਤੋਂ ਕੋਈ ਵਸਤੂ ਆਪ ਦੀ ਦੇਣ ਦੀ ਸਮਰੱਥਾ ਰੱਖਦੇ ਹੋ, ਜ਼ਰੂਰ ਦਾਨ ਕਰੋ, ਕਿਰਪਾ ਕਰੋ। ਮਹਾਰਾਜ ਸੱਚੇ ਪਾਤਸ਼ਾਹ, ਲੰਗਰ 2 ਸਾਲ ਹੋ ਚੁੱਕੇ ਹੈ, ਮਹਾਰਾਜ ਅੱਗੇ ਸਦਾ ਵਾਸਤੇ ਇਹ ਲੰਗਰ ਚੜ੍ਹਦੀ ਕਲਾ ਵਿੱਚ ਰਹੇ। ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਬਾਬਾ, ਕਿਰਪਾ ਕਰਿਓ ਮਹਾਰਾਜ, ਸੰਤ ਮਹਾਰਾਜ ਬਾਬਾ ਪੂਰਨ ਦਾਸ ਮਹਾਰਾਜ, ਜੀਵਨ ਦਾਸ ਮਹਾਰਾਜ, ਸੇਵਾ ਸੰਤ ਖਾਲਸਾ ਦਲ ਤੇਰੀ ਸਦਾ ਹੀ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।